ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ 14ਵਾਂ ਵਿਸ਼ਾਲ ਖੂਨਦਾਨ ਕੈਂਪ ਜਲਾਲਾਬਾਦ ਦੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਹੋਰ ਵੀ ਸਾਰੀਆਂ ਜਥੇਬੰਦੀਆਂ, ਭਾਰਤੀ ਕਨ੍ਹਈਆ ਸੇਵਾ ਸੁਸਾਇਟੀ, ਹੋਰ ਵੀ ਸਾਡੇ ਬੜੇ ਸੱਜਣ, ਜੇ ਮੈਂ ਨਾਮ ਲਵਾਂ ਤਾਂ ਬੜਾ ਲੰਮਾ। ਮੈਂ ਇੱਕ ਇੱਕ ਵੀਰ ਦਾ, ਜਿਹੜੇ ਵੀਰ ਇੱਥੇ ਹਰੇਕ ਸਮਾਜ ਸੇਵੀ ਸੰਸਥਾਵਾਂ, ਸਾਡੇ ਵੀਰ ਪੱਤਰਕਾਰ ਭਾਈਚਾਰਾ, ਸਾਡੇ ਲੀਡਰ ਸਾਹਿਬਾਨ, ਐਮਐਲਏ ਸਾਹਿਬ, ਐਮਪੀ ਸਾਹਿਬ, ਉਹਨਾਂ ਦੀ ਟੀਮ, ਜਿੰਨੇ ਵੀ ਵੀਰ ਇੱਥੇ ਪਹੁੰਚੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਪ੍ਰਸਿੱਧ ਸਮਾਜ ਸੇਵੀ ਅੰਕਲ ਦੇਵਰਾਜ ਸ਼ਰਮਾ ਜੀ, ਉਹ ਵੀ ਸਾਡੇ ਨਾਲ ਖੜੇ ਨੇ। ਉਹਨਾਂ ਦਾ ਬੜਾ ਸਹਿਯੋਗ ਰਹਿੰਦਾ ਸਾਡੀਆਂ ਐਨਜੀਓ ਨਾਲ, ਹਮੇਸ਼ਾ ਹੀ ਸਾਥ ਦਿੰਦੇ ਆ ਸਾਡਾ। ਵੱਡਿਆਂ ਦਾ ਜਿਹੜਾ ਸਾਡੇ ਨਾਲ ਸਾਥ ਰਹਿੰਦਾ ਨਾ ਜੀ, ਤੇ ਛੋਟੇ ਭੱਜ ਭੱਜ ਕੇ ਕੰਮ ਕਰਦੇ ਆ। ਬਲੱਡ ਡੋਨੇਟ ਜਿਹੜੇ ਅੱਜ ਕੈਂਪ ਆਪਾਂ ਲਾਇਆ ਮੁਕਤਸਰ ਏਰੀਆ ਦੇ ਵਿੱਚ, ਜਿੱਥੇ ਵੀ ਲੋੜ ਪੈਂਦੀ ਹੈ, ਜਲਾਲਾਬਾਦ ਹਲਕਾ, ਗੁਰੂ ਸਾਹਿਬ ਹਲਕੇ ਤੋਂ ਜਦੋਂ ਦਾਸ ਨੂੰ ਫੋਨ ਆਉਂਦਾ ਤੇ ਉਦੋਂ ਹੀ ਸਾਡੇ ਅਤੁੱਲਿਆ ਬਲੱਡ ਬੈਂਕ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਹੈ। ਮੈਂ ਉਹਨਾਂ ਦੀ ਟੀਮ ਦਾ ਵੀ ਧੰਨਵਾਦ ਕਰਦਾ। ਤੁਹਾਡੇ ਮੀਡੀਆ ਰਾਹੀਂ ਮੈਂ ਕਹਿਣਾ ਚਾਹੁੰਦਾ, ਸਾਡੀ ਜਿੰਨੀ ਟੀਮ ਖੜੀ ਹੈ, ਸਾਡੀਆਂ ਸੰਸਥਾਵਾਂ ਨੂੰ ਕਦੇ ਵੀ ਮੁਕਤਸਰ ਏਰੀਏ 'ਚ ਲੋੜ ਪਵੇ, 90% ਤੁਹਾਡਾ ਹੱਲ ਹੋਏਗਾ। ਕਦੇ ਵੀ ਕਿਤੇ ਕਿਸੇ ਵੀ ਹਸਪਤਾਲ ਦੇ ਵਿੱਚ ਬਲੱਡ ਦੀ ਲੋੜ ਪਵੇ, ਸਾਡੇ ਕਿਸੇ ਵੀ ਜਥੇਬੰਦੀ ਨੂੰ, ਕਿਸੇ ਵੀਰ ਨੂੰ ਫੋਨ ਕਰ ਸਕਦੇ ਹੋ, ਸਾਡੀ ਟੀਮ ਹਮੇਸ਼ਾ ਤੁਹਾਡੇ ਨਾਲ ਰਹੇਗੀ। ਪਰ ਜਦੋਂ ਸਾਡਾ ਕੈਂਪ ਲੱਗਦਾ, ਉਦੋਂ ਤੁਸੀਂ ਸਾਡਾ ਸਾਥ ਦੇਣਾ, ਵੀਡੀਓ ਨੂੰ ਸ਼ੇਅਰ ਕਰਨਾ, ਜਿਹੜੇ ਅਸੀਂ ਪੋਸਟਰ ਪਾਉਣੇ ਉਹਨਾਂ ਨੂੰ ਸ਼ੇਅਰ ਕਰਨਾ, ਤੁਸੀਂ ਆਪ ਬਲੱਡ ਡੋਨੇਟ ਕਰਨਾ, ਨਾਲ ਚਾਰ ਪੰਜ ਵੀਰ ਹੋਰ ਲੈ ਕੇ ਆਉਣੇ ਆ। ਜੇ ਆਪਾਂ ਜਲਾਲਾਬਾਦ ਦੇ ਵਿੱਚ ਕੈਂਪ ਲਾਵਾਂਗੇ, ਮੁਕਤਸਰ, ਬਠਿੰਡਾ, ਜਿੱਥੇ ਵੀ ਲੋੜ ਪੈਗੀ, ਹਮੇਸ਼ਾ ਤੁਹਾਡੇ ਨਾਲ ਵੀਰ ਸਾਰੇ ਖੜੇ ਆ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿੰਨੇ ਵੀ ਸਤਿਕਾਰਯੋਗ ਸਾਡੇ ਸਾਰੇ ਵੀਰ ਪਹੁੰਚੇ ਇੱਥੇ, ਸਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਰਕਾਰੀ ਖਾਲਸਾ ਜਥੇਬੰਦੀ, ਸਾਡੇ ਦਸ਼ਮੇਸ਼ ਸੇਵਾ ਸੁਸਾਇਟੀ ਦੇ ਪ੍ਰਧਾਨ ਸਾਹਿਬਾਨ, ਸਾਡੇ ਹੋਰ ਵੀ ਮੈਂਬਰ ਸਾਹਿਬਾਨ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।